ਦੁਨੀਆਦਾਰੀ ਦੇ ਇਸ ਐਪੀਸੋਡ ਵਿੱਚ ਪਿਛਲੇ ਹਫਤੇ ਦੁਨੀਆ ਵਿੱਚ ਹੋਈਆਂ ਕੁਝ ਖਾਸ ਘਟਨਾਵਾਂ ਦੇ ਬਾਰੇ ਅਸੀਂ ਚਰਚਾ ਕਰਾਂਗੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗਵਾਂਡੀ ਮੁਲਕ ਪਾਕਿਸਤਾਨ ਦੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ੇਬਾਸ਼ ਸ਼ਰੀਫ ਨੇ 4 ਮਾਰਚ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸ਼ਪਤ ਲਈ ਸੀਗੀ ਗੱਦੀ ਤੇ ਬੈਠਦਿਆਂ ਸਾਰੀ ਉਹਨਾਂ ਨੇ ਆਪਣੇ ਖਿਲਾਫ ਲੜ ਰਹੇ ਪਾਕਿਸਤਾਨ ਤਹਿਰੀਕ-ਏ-ਇਨਸਾਫ ਦੇ ਮੁਖੀ ਅਤੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੂੰ ਜੇਲ੍ਹ ਦੇ ਅੰਦਰ ਕਰ ਦਿੱਤਾ ਸੀ ਲੇਕਿਨ 9 ਮਹੀਨਿਆਂ ਬਾਅਦ ਵੀ ਲੱਗਦਾ ਹੈ ਇਮਰਾਨ ਖਾਨ ਉਹਨਾਂ ਦਾ ਖੇੜਾ ਨਹੀਂ ਛੱਡ ਰਿਹਾ ਪਾਕਿਸਤਾਨ ਇਸ ਵੇਲੇ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਨਾਲ-ਨਾਲ ਗੰਭੀਰ ਰੂਪ ਨਾਲ ਪੋਲੀਟੀਕਲ ਕ੍ਰਾਈਸਿਸ ਤੋਂ ਲੰਘ ਰਿਹਾ ਹੈ ਪੀਟੀਆਈ ਦੇ ਵਰਕਰ ਆਪਣੇ ਇਤਜ਼ਾਜ਼ ਮੁਸ਼ਤਰਕਾ ਤੌਰ ਤੇ ਲਗਾਤਾਰ ਪੂਰੇ ਪਾਕਿਸਤਾਨ ਵਿੱਚ ਕਰ ਰਹੇ ਹਨ ਇਮਰਾਨ ਖਾਨ ਦੀ ਪਤਨੀ ਬੁਸ਼ਰਾ ਬੀਬੀ ਅੱਗੇ ਵੱਧ ਚੜ ਕੇ ਇਹਨਾਂ ਮਜ਼ਾਰਿਆਂ ਵਿੱਚ ਭਾਗ ਲੈ ਰਹੀ ਹੈ خان کی ایک کال پہ پورا پاکستان یہاں اکٹھا ہے یہ گواہی دے رہا ہے کہ وہ بے گناہ جیل کاٹ رہے ہیں. میں آپ کو بتاتی جاؤں جو جیل میں جس طریقے سے خان کو اٹک میں رکھا گیا وہ ایک لمبی کہانی ہے کوئی بھی سیاسی جتنے بھی یہاں پہ سیاسی لوگ ہیں کوئی بھی ایسی جیل نہیں کاٹ سکتا جو آپ کے لیڈر نے کاٹی اور جو انہوں نے آپ کے لیڈر کے ساتھ کیا ہے جب خان کو کے گئے انہوں نے ہمیں ایک ہفتہ ملنے نہیں دیا خان سے پھر ہم زبردستی خان پہنچے جب ہمیں خان سے ملنے دیا ایک ہفتے میں خان سوپ کے بالکل ایسے تھے کہ آپ سوچ بھی نہیں سکتے نہ انہوں نے خان کو بستر دیا نہ انہوں نے خان کو کوئی چادر دی ایک چھوٹا سا سیل جس کو کال کوٹنے کہا جاتا ہے اس میں انہوں نے خان کو رکھا خان کو رکھا اور وہ اتنی گند سے بھری ہوئی تھی کہ آپ اس کا تصور ہی نہیں کر سکتے خان کو زمین پہ سلایا جاتا تھا پھر جب میں گئی خان نے خود کچھ نہیں بتایا وہ سو نہیں سکے میں نے کہا کیوں انہوں نے کہا نہ چٹائی ہے نہ چادر ہے مجھے انہوں نے کچھ نہیں دیا اور زمین پہ اتنا گند ہے کہ انسان سو ہی نہیں سکتا ہم نے چور مچا کے جب کہا کہ خان کو چار پائی دی تو آپ کو پتہ ہے انہوں نے خان کو کیسی چار پائی دی ایسی رو تاکہ نہ خان اس میں سینہ سو سکے نہ کروڑ کے بازو کا مطلب ایسے بیچ میں سے گری ہوئی یہ آپ کے خان کے ساتھ کیا ایک بالٹی پانی دیا جاتا تھا جس میں وضو کرو اور جو باتھ روم کے لئے بھی استعمال ہوگی کتنے مہینے ان کو شیشہ نہیں دیا گیا نہ وہ شیف کر سکے اور جب میں ان سے ملی ان کا مو بھی نہیں دھلا تھا وہ آٹھ یا نواں دن تھا تو خان کے ساتھ انہوں نے بہت کچھ کیا اگر کسی اور سیاسی رہنما کے ساتھ یہ کرتے تو یقین مانے وہ کھڑا کر چکا تھا خان نے ایک بات کہی کہ میں زندہ ہوں اپنے ملک کے لیے میں مروں گا اپنے ملک کے لیے تاکہ میرا رب مجھ سے پوچھے تو میں کہوں کہ جو میں کر سکتا تھا وہ میں نے کیا اڈیالا جیل میں سنیں اڈیالا جیل میں انہوں نے خان کو اندھیرے میں رکھا آپ مجھے بتائیں ایکس پرائم نیسٹر کے ساتھ کون ایسے کرتا ہے کوئی اور ساتھ سے جواب کا لیڈر ہوتا وہ ڈیل کر کے کب تک اپنے گھر میں بیٹھا ہوتا اور خان صرف آپ لوگوں کی وجہ سے کھڑا ہے اور کھڑے رہیں گے اب آپ لوگوں نے یہ وعدہ کر رہے ہیں کہ جب تک خان ہمارے بیچ میں نہیں آ جائیں گے ਆਪ ਦੀ ਸ਼ੋਰ ਨੂੰ ਨਹੀਂ છોੜੋਗੇ ਪੀਟੀਆਈ ਦੇ ਵਰਕਰਾਂ ਦੀ ਤਿੰਨ ਮੁੱਖ ਮੰਗਾਂ ਹਨ ਪਹਿਲੀ ਪਾਕਿਸਤਾਨ ਦੇ ਆਈਨ ਯਾਨੀ ਕਿ ਉਹਨਾਂ ਦੇ ਸੰਵਿਧਾਨ ਵਿੱਚ ਕੀਤੇ ਗਏ 26ਵੇਂ ਐਮੈਂਡਮੈਂਟ ਦੀ ਵਾਪਸੀ ਕੀਤੀ ਜਾਵੇ ਦੂਸਰੀ ਪਾਕਿਸਤਾਨ ਦੇ ਲੋਕਾਂ ਵੱਲੋਂ ਦਿੱਤਾ ਗਿਆ ਮੈਂਡੇਟ ਮੰਨਿਆ ਜਾਵੇ ਪੀਟੀਆਈ ਦੇ ਵਰਕਰ ਮੰਨਦੇ ਹਨ ਕਿ ਪਾਕਿਸਤਾਨ ਵਿੱਚ ਹੋਈਆਂ ਚੋਣਾਂ 'ਚ ਲੋਕਾਂ ਨੇ ਇਮਰਾਨ ਖਾਨ ਨੂੰ ਚੁਣਿਆ ਸੀ ਲੇਕਿਨ ਚੋਣਾਂ ਵਿੱਚ ਧਾਂਦਲੀ ਕੀਤੀ ਗਈ ਔਰ ਜਿਸ ਨੂੰ PML ਨੇ ਚੋਰੀ ਕਰ ਲਿਆ ਸੀ ਔਰ ਤੀਸਰਾ Imran Khan ਦੀ ਰਿਹਾਈ ਕੀਤੀ ਜਾਵੇ ਪਾਕਿਸਤਾਨ ਸਰਕਾਰ ਨੇ PTI ਦੇ ਵਰਕਰਾਂ ਨੂੰ ਰੋਕਣ ਲਈ ਰੋਡ ਬਲੌਕ ਕੀਤੀਆਂ ਲੇਕਿਨ ਉਹਦੇ باوجود ਵੀ PTI ਦੇ ਵਰਕਰ اسلامਾਬਾਦ ਦੇ D ਚੌਕ ਵਿੱਚ ਮੰਗਲਵਾਰ ਰਾਤ ਨੂੰ ਪਹੁੰਚ ਗਏ ਸਨ ਸਥਿਤੀ ਨੂੰ ਸੰਭਾਲਣ ਵਾਸਤੇ ਪਾਕਿਸਤਾਨ ਸਰਕਾਰ ਨੇ ਫੌਜ ਸਾਧ ਲਈ ਸੀ ਜਾਣਕਾਰੀ ਦੇ ਅਨੁਸਾਰ ਪਾਕਿਸਤਾਨ ਫੌਜ ਨੇ ਇੱਕ ਵੱਡਾ ਆਪਰੇਸ਼ਨ ਕਰਦੇ ਹੋਏ PTI ਦੇ ਵਰਕਰਸ ਨੂੰ ਤੇ ਤਰਬਤਰ ਕਰਨ ਵਾਸਤੇ ਹਰ ਤਰ੍ਹਾਂ ਦੇ ਬਾਲ ਦਾ ਪ੍ਰਯੋਗ ਕੀਤਾ। ਪਰ ਦੱਸਿਆ ਜਾਂਦਾ ਹੈ ਕਿ ਇਸ ਆਪਰੇਸ਼ਨ ਵਿੱਚ ਕੁਝ ਪੀਟੀਆਈ ਦੇ ਵਰਕਰ ਮਾਰੇ ਵੀ ਗਏ ਹਨ। ਸਿਕਿਉਰਿਟੀ ਫੋਰਸਿਸ ਦੇ ਕੁਝ ਜਵਾਨ ਫੱਟੜ ਵੀ ਹੋਏ ਹਨ। ਹਾਲਾਂਕਿ ਪਾਕਿਸਤਾਨ ਦੀ ਸਿਕਿਉਰਿਟੀ ਫੋਰਸ ਨੇ ਪੀਟੀਆਈ ਦੇ ਇਸ ਮੋਹਿਮ ਨੂੰ ਇੱਕ ਵਾਰੀ ਫੇਰ ਰੋਕ ਤੇ ਦਿੱਤਾ ਹੈ। ਲੇਕਿਨ ਪੀਟੀਆਈ ਦੇ ਇਸ ਤੋਂ ਪਹਿਲਾਂ ਐਸਸੀਓ ਸਬਮਿਟ ਵਿੱਚ ਵੀ ਇੱਕ ਲੌਂਗ ਮਾਰਚ ਦੀ ਕਾਲ ਦਿੱਤੀ ਸੀ। ਲੇਕਿਨ ਉਸ ਨੂੰ ਬਾਅਦ ਵਿੱਚ ਮੁਲਤਵੀ ਕਰ ਦਿੱਤਾ ਗਿਆ ਸੀ। ਸ਼ੇ ਬਾਸ਼ਰੀਫ ਲਈ ਫਿਲਹਾਲ ਲਈ ਤਾਂ ਇੱਕ ਰਾਹਤ ਦੀ ਸਾਹ ਜ਼ਰੂਰ ਹੈ ਲੇਕਿਨ ਪਾਕਿਸਤਾਨ ਵਿੱਚ ਜਿਸ ਤਰੀਕੇ ਮਹਿੰਗਾਈ ਵਧ ਰਹੀ ਹੈ ਪੋਲਿਟিক্যাল ਇਨਸਟੇਬਿਲਿਟੀ ਦਾ ਮਾਹੌਲ ਬੰਦਾ ਜਾ ਰਿਹਾ ਹੈ ਉਸ ਨੂੰ ਨਿਚਠਣ ਲਈ ਸ਼ਰੀਫ ਸਰਕਾਰ ਨੂੰ ਬਹੁਤ ਮਿਹਨਤ ਕਰਨੀ ਪਈ ਅਜ਼ੂਬਾਈਜ਼ਾਨ ਦੇ ਸ਼ਹਿਰ ਬਾਕੂ ਵਿੱਚ ਕਈ ਦਿਨਾਂ ਦੀ ਬੈਠਕ ਤੋਂ ਬਾਅਦ 29ਵੀਂ ਕਾਨਫਰੰਸ ਆਫ ਪੈरिस ਜਿਸ ਨੂੰ ਕਿ ਜ਼ਿਆਦਾਤਰ ਸੀਓਪੀ 20 ਨਾਮ ਦੇ ਨਾਲ ਜਾਣਿਆ ਜਾਂਦਾ ਹੈ ਇਤਿਹਾਸਿਕ ਫੈਸਲਿਆਂ ਦੇ ਨਾਲ ਸਮਾਪਤ ਹੋ ਗਈ ਲੈ ਗਈ ਇਤਿਹਾਸਿਕ ਫੈਸਲਿਆਂ ਵਿੱਚ 300 ਬਿਲੀਅਨ ਯੂ ਐਸ ਡਾਲਰ ਦਾ ਇੰਟਰਨੈਸ਼ਨਲ ਕਲਾਈਮੇਟ ਫਾਈਨੈਂਸ ਗੋਲ ਵੀ ਸ਼ਾਮਿਲ ਸੀ ਲੇਕਿਨ ਭਾਰਤ ਨੇ ਸੀਓਪੀ 29 ਵਿੱਚ ਗਲੋਬਲ ਸਾਊਥ ਲਈ ਨਿਰਧਾਰਿਤ ਕੀਤੇ ਗਏ 300 ਅਰਬ ਅਮਰੀਕਨ ਡਾਲਰ ਦੀ ਪੇਸ਼ਕਸ਼ ਨੂੰ ਇਹ ਕਹਿ ਕੇ ਖਾਰਜ ਕਰ ਦਿੱਤਾ ਕਿ ਇਹ ਪੈਕੇਜ ਬਹੁਤ ਘੱਟ ਹੈ ਭਾਰਤ ਨੇ ਕਿਹਾ ਕਿ ਇਸ ਸਮਝੌਤੇ ਨੂੰ ਮਨਜ਼ੂਰੀ ਦੇਣ ਤੋਂ ਪਹਿਲਾਂ ਭਾਰਤ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਨਹੀਂ ਦਿੱਤਾ ਗਿਆ ਨਾਈਜੀਰੀਆ ਸਮੇਤ ਕਈ ਮੁਲਕਾਂ ਨੇ ਭਾਰਤ ਦਾ ਸਮਰਥਨ ਕੀਤਾ ਔਰ ਗੌਰ ਤਲਬ ਹੈ ਕਿ ਡਿਵੈਲਪਿੰਗ ਮੁਲਕਾਂ ਵੱਲੋਂ 1.3 ਟ੍ਰਿਲੀਅਨ ਡਾਲਰ ਦੀ ਮੰਗ ਕੀਤੀ ਗਈ ਸੀ ਥਿਸ ਹੈਜ਼ ਬੀਨ ਐਨ ਅਨਫੋਰਚੂਨੇਟ ਇਨਸੀਡੈਂਟ ਐਂਡ It is in continuation of several such unfortunate incidents that we have seen of in not following inclusivity, not respecting the positions of countries. We had informed the presidency, we had informed the secretariat that we wanted to make a statement prior to any decision on the adoption. However, and this is for everyone to see this has been stage managed and we are extremely extremely disappointed with this incident اس بیٹھک دا مقصد دنیا دے ملکاں نوں خاص طور تے ڈیولپنگ نیشنز نوں موسمی آفتاں تو اپنے لوکاں نوں بچاون لئی اوناں دی arth vyavastha نوں صحیح رکھن واسطے مدد دینی ہوندی ہے ਔਰ ਇਹਦੇ علاوہ ਜ਼ਿਆਦਾ ਟਿਕਾਊ ਊਰਜਾ ਸਰੋਤਾਂ ਵੱਲ ਬਦਲਾਅ ਕਰਨ ਲਈ ਪ੍ਰੇਰਿਤ ਕੀਤਾ ਜਾਂਦਾ ਹੈ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਸੀਓਪੀ 29 ਵੱਲੋਂ ਕੀਤੇ ਗਏ ਸਾਂਝੇ ਬਿਆਨ ਦਾ ਸਵਾਗਤ ਕਰਦੇ ਹੋਏ ਇੱਕ ਸਟੇਟਮੈਂਟ ਜਾਰੀ ਕਰਦੇ ਹੋਏ ਕਿਹਾ ਕਿ ਸੀਓਪੀ 29 ਵੱਲੋਂ ਮਿਥੇਗੇਟੇਸ਼ਨ ਨੂੰ ਪੂਰਾ ਕਰਨ ਲਈ ਅਮਰੀਕਾ ਪੂਰਾ ਸਹਿਯੋਗ ਦੇਗਾ ਸੀਓਪੀ 29 ਵੱਲੋਂ ਕੀਤੇ ਗਏ 300 ਬਿਲੀਅਨ ਡਾਲਰ ਦੀ ਆਫਰ ਤੇ ਚੀਨ ਚੁੱਪ ਰਿਹਾ ਲੇਕਿਨ ਭਾਰਤ ਨੇ ਆਪਣਾ ਇਤਜ਼ਾਜ਼ ਸਪਸ਼ਟ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਸਮਝੌਤਾ ਪ੍ਰੀ ਡਿਸਾਈਡਡ ਸੀ ਇੱਥੇ ਦੱਸ ਦਈਏ ਕਿ 2015 ਤੋਂ ਪਹਿਲਾਂ ਸਮਝੌਤੇ ਵਿੱਚ ਕਿਹਾ ਗਿਆ ਸੀ ਕਿ 2025 ਤੱਕ ਫਾਈਨੈਂਸ਼ੀਅਲ ਡੀਲ ਤੇ ਕੋਈ ਫੈਸਲਾ ਕਰ ਲਿਤਾ ਜਾਵੇਗਾ ਲੇਕਿਨ ਡਿਵੈਲਪਿੰਗ ਨੇਸ਼ਨ ਪਿਛਲੇ ਕਈ ਸਾਲ ਤੋਂ ਇਹ ਮੰਗ ਕਰ ਰਹੇ ਸਨ ਕਿ ਇਹਦਾ ਟਾਰਗੇਟ 1.3 ਟ੍ਰਿਲੀਅਨ ਡਾਲਰ ਹੋਣਾ ਚਾਹੀਦਾ ਹੈ ਮਿਡਲ ਈਸਟ ਦੇ ਚੱਲਦੇ ਤਣਾਅ ਦੇ ਦੌਰਾਨ ਦਾ ਗਰੁੱਪ ਆਫ 7 ਯਾਨੀ ਕਿ ਜੀ7 ਦੇ ਵਿਦੇਸ਼ ਮੰਤਰੀਆਂ ਦੀ ਬੈਠਕ ਇਟਲੀ ਵਿੱਚ ਹੋਈ ਜੀ7 ਦੇ ਵਿਦੇਸ਼ ਮੰਤਰੀ ਇਟਲੀ ਵਿੱਚ ਇਕੱਤਰਤ ਹੋਏ ਜਿੱਥੇ ਉਹਨਾਂ ਨੇ ਗਲੋਬਲ ਮੁੱਦਿਆਂ ਦੇ ਉੱਤੇ ਵਿਚਾਰ ਕੀਤਾ ਜਿਸ ਵਿੱਚ ਖਾਸ ਕਰਕੇ ਮਿਡਲ ਈਸਟ ਦੇ ਸੰਘਰਸ਼ ਜਿਵੇਂ ਕਿ ਗਾਜ਼ਾ ਔਰ ਲਿਬਨਾਨ ਦੇ ਹਾਲਾਤ ਅਤੇ ਯੂਕਰੇਨ ਵਿੱਚ ਜੁੜੀਆਂ ਤਣਾਅਪੂਰਨ ਸਥਿਤੀਆਂ ਸ਼ਾਮਲ ਹਨ 1975 ਵਿੱਚ ਦੁਨੀਆ ਨੂੰ ਆਇਲ ਕ੍ਰਾਈਸਿਸ ਤੋਂ ਕੱਢਣ ਵਾਸਤੇ ਜੀ7 ਦੁਨੀਆ ਦੇ 7 ਵੱਡੇ ਮੁਲਕਾਂ ਦੇ ਹੈਡਸ ਆਫ ਸਟੇਟ ਦਾ ਇੱਕ ਇਨਫਾਰਮਲ ਗਰੁੱਪ ਬਣਾਇਆ ਗਿਆ ਸੀ ਜੀ7 ਨੂੰ ਪਹਿਲਾਂ ਤਾਂ ਗਰੁੱਪ ਆਫ 8 ਦੇ ਨਾਮ ਨਾਲ ਜਾਣਿਆ ਜਾਂਦਾ ਸੀ ਯਾਨੀ ਕਿ ਜੀ8 ਲੇਕਿਨ 2014 ਵਿੱਚ ਰਸ਼ੀਆ ਨੂੰ ਇਸ ਗਰੁੱਪ ਚੋਂ ਬਾਹਰ ਕੱਢ ਦਿੱਤਾ ਔਰ ਇਹਦਾ ਨਾਂ ਜੀ7 ਪੈ ਗਿਆ ਜੀ7 ਦੇ ਵਿਦੇਸ਼ ਮੰਤਰੀਆਂ ਦੀ ਇਸ ਬੈਠਕ ਵਿੱਚ ਕਈ ਸੈਸ਼ਨ ਹੋਏ ਜਿਹਦੇ ਵਿੱਚ ਮਿਡਲ ਈਸਟ ਅਤੇ ਰੈਡ ਸੀ ਵਿੱਚ ਪੈਦਾ ਹੋਈ ਸਥਿਤੀ ਨੂੰ ਲੈ ਕੇ ਵੀ ਸ਼ਾਮਿਲ ਸੀ ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੇ ਸ਼ੰਕਰ ਜੀ 7 ਦੇ ਵਿਦੇਸ਼ ਮੰਤਰੀਆਂ ਦੀ ਬੈਠਕ ਵਿੱਚ ਆਊਟਰੀਚ ਸੈਸ਼ਨ ਵਿੱਚ ਪਾਗਲੈਂਡੀ ਇਟਲੀ ਗਏ ਸਨ ਜਿੱਥੇ ਉਹਨਾਂ ਨੇ ਦੁਨੀਆ ਦੇ ਹੋਰ ਮੁਲਕਾਂ ਤੋਂ ਆਏ ਵਿਦੇਸ਼ ਮੰਤਰੀਆਂ ਨਾਲ ਬਾਇਲੈਟਰਲ ਬੈਠਕ ਵੀ ਕੀਤੀਆਂ ਜੀ 7 ਦੇ ਵਿਦੇਸ਼ ਮੰਤਰੀਆਂ ਦੀ ਇਸ ਬੈਠਕ ਨੂੰ ਬਹੁਤ ਅਹਿਮ ਸਮਝਿਆ ਜਾ ਰਿਹਾ ਹੈ ਜਿਦਾ ਉਦੇਸ਼ ਦੁਨੀਆ ਦੇ ਕਈ ਹਿੱਸਿਆਂ ਵਿੱਚ ਚੱਲ ਰਹੇ ਸੰਘਰਸ਼ਾਂ ਨੂੰ ਡਾਇਲੌਗ ਰਾਹੀਂ ਹਲ ਕਰਨਾ ਹੈ। ਉਹ ਸਮਾਂ ਇੱਕ ਸ਼ਾਰਟ ਫਿਲਮ ਦਾ। ਖਾਲਸਾ ਕਾਲਜ ਅੰਮ੍ਰਿਤਸਰ ਵਿਖੇ 1947 ਦੀ ਵੰਡ ਨੂੰ ਸਮਰਪਿਤ ਨੌਵੇਂ ਅੰਮ੍ਰਿਤਸਰ ਸਾਹਿਤਕ ਉਤਸਵ ਅਤੇ ਪੁਸਤਕ ਮੇਲੇ ਦਾ ਆਯੋਜਨ ਕੀਤਾ ਗਿਆ। ਇਸ ਪੁਸਤਕ ਮੇਲੇ 'ਚ ਸਾਹਿਤਕ ਪਾਸ਼ਣ, ਸੈਮੀਨਾਰਸ, ਪੈਨਲ ਚਰਚਾਵਾ ਅਤੇ ਕਵੀ ਦਰਬਾਰ ਅਤੇ ਕਈ ਰੰਗਾਰੰਗ ਪ੍ਰੋਗਰਾਮ ਤੋਂ ਇਲਾਵਾ ਵੱਖ-ਵੱਖ ਵਿਸ਼ਿਆਂ ਤੇ ਲੱਖਾਂ ਕਿਤਾਬਾਂ ਦੀ ਪ੍ਰਦਰਸ਼ਨੀ ਖਿੱਚ ਦਾ ਕੇਂਦਰ ਬਣੀ ਹੋਈ ਸੀ ਪੇਸ਼ ਹੈ ਇੱਕ ਰਿਪੋਰਟ ਮੇਲੇ ਦਾ ਨਾਮ ਸੁਣਦੇ ਹੀ ਮਨ ਵਿੱਚ ਵਿਜੂਅਲਾਈਜ਼ ਕਰਨਾ ਸ਼ੁਰੂ ਕਰ ਦਈਦਾ ਹੈ ਮੇਲਾ ਯਾਨੀ ਕਿ ਪੰਗੋੜੇ ਹੋਰ ਖਾਣ ਪੀਣ ਦੀਆਂ ਵਸਤੂਆਂ ਰੰਗ-बिरंगे ਕੱਪੜਿਆਂ ਵਿੱਚ ਲੋਕ ਔਰ ਖੁਸ਼ੀਆਂ ਦਾ ਮਾਹੌਲ ਲੇਕਿਨ ਡਿਜੀਟਲ ਦੇ ਇਸ ਯੁੱਗ ਵਿੱਚ ਮੇਲੇ ਪਿੱਛੇ ਰਹਿ ਗਏ ਪਰ ਖਾਸ ਤੌਰ ਤੇ ਇਸ ਵੇਲੇ ਅਸੀਂ ਖਾਲਸਾ ਕਾਲਜ ਖੜੇ ਹਾਂ ਖਾਲਸਾ ਕਾਲਜ ਵਿੱਚ ਪੰਜ ਰੋਜ਼ਾ ਮੇਲਾ ਕਰਾਇਆ ਗਿਆ ਪੁਸਤਕ ਮੇਲਾ ਲੇਕਿਨ ਉਹ ਪੁਸਤਕ ਤਾਂ ਕਿ ਮਹਦੂਦ ਨਹੀਂ ਸੀ ਉਸ ਪੁਸਤਕ ਮੇਲੇ 'ਚ ਗੋਸ਼ਟੀਆਂ ਹੋ ਰਹੀਆਂ ਸੀਗੀਆਂ ਨਾਚ ਗਾਣਾ ਪੰਜਾਬ ਦੇ ਲੋਕ ਗੀਤ ਦਿਖਾਏ ਜਾ ਰਹੇ ਸੀ ਲੋਕ ਨਾਚ ਵਿਖਾਏ ਜਾ ਰਹੇ ਸੀ ਔਰ ਜਿਹੜੀ ਇੰਟਰਸਟਿੰਗ ਪਾਰਟ ਇਹ ਹੈ ਕਿ ਡਿਜੀਟਲ ਦੇ ਯੁੱਗ ਵਿੱਚ ਯੂਥ ਲਾਰਜਲੀ ਯੂਥ ਇਸ ਮੇਲੇ ਵਿੱਚ ਨਜ਼ਰ ਆ ਰਿਹਾ ਸੀਗਾ ਖਾਸ ਤੌਰ ਤੇ ਇਸ ਮੇਲੇ ਵਿੱਚ ਯੂਥ ਦੀ ਸਮੂਲੀਅਤ ਬਹੁਤ ਨਜ਼ਰ ਆ ਰਹੀ ਸੀ ਉਹ ਨਾ ਸਿਰਫ ਪੁਸਤਕਵਾਲ ਜਾਂ ਕਿਤਾਬਾਂ ਵੱਲ ਅਟ੍ਰੈਕਟ ਸੀਗੇ ਉਹ ਸੈਮੀਨਾਰਸ ਵਿੱਚ ਉਹਨੇ ਹੀ ਜ਼ਿਆਦਾ ਇਨਵੋਲਡ ਸੀਗੇ ਜਿਦੇ ਵਿੱਚ ਪੰਜਾਬ ਨਾਲ ਔਰ ਪੰਜਾਬ ਦੇ ਰਿਲੇਟਿਡ ਔਰ ਜੀਓਪੋਲਿਟਿਕਸ ਦੇ ਉੱਤੇ ਸੀਰੀਅਸ ਇਸ਼ੂਜ਼ ਦੇ ਉੱਤੇ ਗੱਲਬਾਤ ਹੋ ਰਹੀ ਸੀ ਇਸ ਮੇਲੇ ਨੂੰ ਪਰਵਾਉਂਗਾਰਾ ਮਿਲਿਆ ਆਓ ਤੁਹਾਨੂੰ ਹਲਸਾ ਕਾਲਜ ਹੋਏ ਪੰਜ ਰੋਜ਼ਾ ਮੇਲੇ ਨੂੰ ਦਿਖਾਉਨੇ ਆਂ ਜੋ ਖਾਲਸਾ ਕਾਲਜ ਦਾ ਸਾਹਿਤ ਉਤਸਵ ਹੈ ਔਰ ਬੁੱਕ ਫੇਅਰ ਇਹ 9 ਸਾਲ ਪਹਿਲਾਂ ਸ਼ੁਰੂ ਹੋਇਆ ਸੀ ਔਰ ਅਸੀਂ ਤੁਸੀਂ ਹੈਰਾਨ ਰਹੋਗੇ ਕਿ ਹਰ ਸਾਲ 1 ਕਰੋੜ ਦੇ ਕਰੀਬ ਕਿਤਾਬਾਂ ਇੱਥੇ ਵਿਕਦੀਆਂ ਨੇ ਇਹਦਾ ਮਤਲਬ ਇਹ ਹੈ ਕਿ ਸਾਡੀ ਸੋਸਾਇਟੀ ਵਿੱਚ ਯੂਥ ਹੋਵੇ ਇੰਟੈਲੈਕਚੁਅਲ ਹੋਣ ਸਾਰੇ ਔਰ ਇੱਥੇ ਇੰਨੀ ਜ਼ਿਆਦਾ ਇਹ 5 ਦਿਨ ਦਾ ਮੇਲਾ ਹੈ ਔਰ ਰੋਜ਼ਾਨਾ ਤੁਸੀਂ ਵੇਖੋਗੇ ਕਿ ਬਹੁਤ ਜ਼ਿਆਦਾ ਲੋਕ ਅਗਰ ਅਸੀਂ ਸਾਰਾ ਕਿਉਂਕਿ ਅਸੀਂ ਹਾਜ਼ਰ ਲਵਾਉਨੇ ਆ ਉੱਥੇ ਇੱਕ ਲੱਖ ਦੇ ਕਰੀਬ ਬੱਚਾ ਜਿਹੜਾ ਨਾ ਉਹ ਇੱਥੇ ਵਿਜ਼ਿਟ ਕਰੇਗਾ ਔਰ 1 ਕਰੋੜ ਤੋਂ ਉੱਪਰ ਪਿਛਲੇ ਜੋ ਸਾਲਾਂ ਦੇ ਵਿੱਚ ਸੀਗਾ ਉਹ ਕਿਤਾਬਾਂ ਵਿਕਰੀ ਹੋਈ ਇਹ ਜਿਹੜਾ ਅੰਮ੍ਰਿਤਸਰ ਸਹਿਤ ਉਤਸਵਿਆ ਇਸ ਵਾਰੀ ਨੌਵਾਂ ਅੰਮ੍ਰਿਤਸਰ ਸਹਿਤ ਉਤਸਵ 'ਤੇ ਪੁਸਤਕ ਮੇਲਾ ਇਸ ਨੂੰ ਅਸੀਂ 2014 ਸ਼ੁਰੂ ਕੀਤਾ ਸੀ ਤੇ ਇਸ ਨੂੰ ਲਗਾਤਾਰ ਬਹੁਤ ਪਰਵਾਹ ਹੁਗਾਰਾ ਮਿਲ ਰਿਹਾ ਕਿਸੇ ਵੇਲੇ ਅਸੀਂ 32 ਸਟਾਲਾਂ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਇਹਦੇ ਵਿੱਚ ਕਿਤਾਬਾਂ ਦੇ 161 ਸਟਾਲ ਲੱਗੇ ਹੋਏ ਨੇ ਐਗਜ਼ਾਮ ਪਾਸ ਕਰਨਾ ਇੱਕ ਗੱਲ ਆ ਜ਼ਿੰਦਗੀ ਨੂੰ ਪਾਸ ਕਰਨਾ ਦੂਜੀ ਗੱਲ ਇਹ ਚੀਜ਼ਾਂ ਜਿਹੜੀਆਂ ਜ਼ਿੰਦਗੀ ਨੂੰ ਪਾਸ ਕਰਨ ਲਈ ਇਹ ਸ਼ਬਦ ਸੰਸਾਰ ਦਾ ਮੇਲਾ ਪੁਸਤਕ ਨਾਲ ਜੋੜਨਾ ਪੁਸਤਕ ਸੱਭਿਆਚਾਰ ਨਾਲ ਜੋੜਨਾ ਨੰਬਰ 1 ਇਸ ਮੇਲੇ ਦੀ ਅਹਿਮਤ ਹੈ ਨੰਬਰ 2 ਸ਼ਬਦ ਦੀ ਇੰਟਰੈਕਸ਼ਨ ਨਾਲ ਜੋੜਨਾ ਜਿਹੜਾ ਗੁਰੂ ਸਾਹਿਬ ਦਾ ਹੈ ਨਾ ਸ਼ਬਦ ਗੁਰੂ ਸੁਰਤ ਧਨ ਚੇਲਾ ਵੀ ਉਹਦੀ ਸੁਰਤੀ ਜਿਹੜੀ ਆ ਇਹ ਜੇ ਇੱਕ ਚੇਲੇ ਸਮਾਨ ਇੱਕ ਧਨ ਸਮਾਨ ਆ ਉਹਦੇ ਨਾਲ ਜੁੜੇ ਵੇਖੋ ਜੀ ਜਦੋਂ ਪਹਿਲਾਂ ਅਸੀਂ ਸ਼ੁਰੂ ਹੀ ਇਸ ਤਰ੍ਹਾਂ ਕੀਤਾ ਸੀ ਕਿ ਲੋਕ ਪੁਸਤਕਾਂ ਤੋਂ ਦੂਰ ਹੋ ਰਹੇ ਨੇ ਜਦੋਂ ਦਾ ਸੋਸ਼ਲ ਮੀਡੀਆ ਆ ਗਿਆ ਕਾਫੀ ਫੇਸਬੁੱਕ ਜਾਂ ਟਵਿੱਟਰ ਵਗੈਰਾ ਇਹਨੇ ਸਾਡੀ ਯੂਥ ਨੂੰ ਜਿਹੜੀ ਆ ਉਹ ਕਿਤਾਬਾਂ ਤੋਂ ਬਹੁਤ ਦੂਰ ਕਰ ਦਿੱਤਾ ਈਵਨ ਕਲਾਸਰੂਮ ਦੇ ਵਿੱਚੋਂ ਵੀ ਟੈਕਸਟ ਗਾਇਬ ਹੋ ਗਈ ਸੋ ਅਸੀਂ ਉਦੋਂ ਹੀ ਸੋਚਿਆ ਸੀ ਸਾਡੀ ਮੈਨੇਜਮੈਂਟ ਜਾਂ ਸਾਡੇ ਪ੍ਰਿੰਸੀਪਲ ਵੀ ਇਸ ਚੀਜ਼ ਨੂੰ ਫਿਰ ਕਿਤਾਬ ਨੂੰ ਜਾਂ ਟੈਕਸਟ ਨੂੰ ਰਿਵਾਈਵ ਕੀਤਾ ਜਾਵੇ ਸਭ ਤੋਂ ਵੱਧ ਯੂਥ ਲੈ ਰਿਆ ਔਰ ਯੂਥ ਦੇ ਵਿੱਚ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਕੁੜੀਆਂ ਕਿਤਾਬਾਂ ਜ਼ਿਆਦਾ ਲੈ ਰਹੀਆਂ ਇਹ ਬੜਾ ਪੋਜ਼ਿਟਿਵ ਸਾਈਨ ਹੈ ਕਿ ਸਾਡਾ ਬੱਚਾ ਜਿੱਥੇ ਕਿ ਬਹੁਤ ਸਾਰੀਆਂ ਨਿਰਾਸ਼ਾਜਨਕ ਚੀਜ਼ਾਂ ਵੀ ਸਾਡੇ ਸਮਾਜ ਵਿੱਚ ਦੇਖਣ ਨੂੰ ਮਿਲਦੀਆਂ ਨੇ ਹੁਣ ਅਸੀਂ ਦੇਖਦੇ ਹਾਂ ਕਿ ਬੱਚੇ ਪੜ੍ਹਾਈ ਵੱਲੇ ਔਰ ਹੋਰ ਜ਼ਿਆਦਾ ਨੌਲੇਜ ਗ੍ਰੈਂਡ ਕਰਨਾ ਇਹਦੇ ਵੱਲੇ ਵੀ ਇੱਕ ਬੜੀ ਅੱਛੀ ਤੀਬਰ ਇਸ਼ਾਰਾ ਰਖਦੇ ਦੁਨੀਆਦਾਰੀ ਦੇ ਅੱਜ ਦੇ ਐਪੀਸੋਡ ਵਿੱਚ ਇਨਾ ਹੀ ਅਗਲੇ ਹਫਤੇ ਦੁਨੀਆ ਦੇ ਨਵੇਂ ਮੁੱਦਿਆਂ ਦੇ ਉੱਤੇ ਚਰਚਾ ਕਰਨ ਲਈ ਮੈਂ ਇੱਕ ਵਾਰ ਫੇਰ ਹਾਜ਼ਰ ਹੋਵਾਂਗਾ ਤੁਹਾਨੂੰ ਅੱਜ ਦਾ ਐਪੀਸੋਡ ਕਿਵੇਂ ਲੱਗਾ ਇਹਦੇ ਉੱਤੇ ਆਪਣੇ ਵਿਚਾਰ ਸਾਡੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਜ਼ਰੂਰ ਦਿਓ ਔਰ ਦੁਨੀਆ ਭਰ ਦੀ ਖਬਰਾਂ ਨੂੰ ਜਾਣਨ ਵਾਸਤੇ ਵੇਖਦੇ ਰਹੋ ਜ਼ੀ ਪੰਜਾਬ ਹਰਿਆਣਾ ਹਿਮਾਚਲ